ਹੈਂ? ਨਹੀਂ, ਬੈਠ ਤਾਂ ਜਾ, ਬੈਠ ਪਹਿਲਾਂ, ਬੈਠ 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 ਬੈਠੋ ਪਹਿਲਾਂ। ਨਹੀਂ, ਤੂੰ ਜਾਣਾ ਬਾਹਰ ਜਾਣਾ ਹੈ? ਹੈ ਉਧਰ ਜਾਣਾ? ਬੈਠ ਤਾਂ ਸਹੀ ਫਿਰ, ਬੈਠ ਪਹਿਲਾਂ, ਬੈਠ। ਸਿੱਟ ਕਰੋ, ਸਿੱਟ ਕਰੋ ਪਹਿਲਾਂ, ਸਿੱਟ ਕਰੋ, ਫਿਰ ਚੱਲਾਂਗੇ ਆਪਾਂ। ਮੈਂ ਚਾਹ ਪੀ ਮੈਂ ਚਾਹ ਪੀ, ਇੱਥੇ ਬਹਿ ਜਾ, ਮੈਂ ਚਾਹ ਪੀਣਾ, ਚੰਗਾ?
ਡੈਡੀ ਨੇ ਚਾਹ ਪੀਣੀ ਹੈ ਹਜੇ। ਸਿਆਣਾ ਬਣ ਕੇ ਬੈਠ ਜਾ ਉਹਨੇ।
ਹਾਂ, ਮੈਂ ਚਾਹ ਪੀ
ਹਜੇ ਨਹੀਂ ਜਾਣਾ, ਡੈਡੀ ਨੂੰ ਕੰਮ ਹੈ।
ਮੈਂ ਚਾਹ ਪੀ ਲਾਂ। ਆ ਦੇਖ, ਮੈਂ ਚਾਹ ਪੀਣੀ ਹੈ, ਚਾਹ ਪੀਣੀ ਹੈ, ਬੈਠ।
ਚਾਹ ਤੱਤੀ ਹੈ ਡੈਡੀ ਦੀ, ਚੰਗਾ? ਹਜੇ ਚਾਹ ਪੀਣੀ ਹੈਗੀ ਤੇ ਹੋਰ ਚਾਹ ਪੀਣੀ ਹੈ ਹਜੇ ਡੈਡੀ ਨੇ।
ਚਾਹ ਗਰਮ ਹੈ। ਫਿਰ ਚੱਲਾਂਗੇ ਆਪਾਂ।
ਤੂੰ ਤਾਂ ਫੀਡ ਫੂਡ ਖਾ ਆਈ।
ਚੱਲੀਏ ਫਿਰ ਆਪਾਂ, ਚੱਲਾਂਗੇ ਚੰਗਾ। ਸੰਗਲੀ ਲਿਆਉਣੇ ਤੇ ਚੰਗਾ, ਠੀਕ ਹੈ, ਚਲੋ ਚਲੋ।
ਬਹਿ ਜਾ, ਉਹਨੇ ਚਾਹ ਪੀ ਲੈਣ ਦੇ, ਚੰਗਾ? ਪੈ ਜਾ ਉਹਨੇ।
ਬੈਠ ਬੈਠ, ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਇੱਥੇ ਬੈ ਪੈ ਜਾ। ਮੈਂ ਚਾਹ ਪੀ ਲਾਂ, ਫਿਰ ਮੈਨੂੰ ਚਾਹ ਲੈ ਕੇ ਦੇ, ਠੀਕ ਹੈ? ਪੈ ਜਾ। ਹੈਂ, ਬੋਲੇ ਸ਼ਹਿਰ ਨਹੀਂ।
ਬਾਹਲਾ ਸਿਆਣਾ ਹੈਗਾ। ਚਾਹ ਪੀ ਕੇ ਫੇਰ ਜਾਇਓ, ਚੰਗਾ?
ਚਾਹ ਪੀ ਕੇ ਚੱਲਾਂ। ਚਾਹ ਪੀ, ਚਾਹ ਪੀਣੀ ਹੈ ਭਾਈ।
ਹਜੇ ਡੈਡੀ ਨੇ ਚਾਹ ਪੀਣੀ ਹੈ।
ਹੁਣ ਮੈਂ ਲੀਚੀ ਲੈ ਕੇ ਜਾਣਾ ਚਾਹ ਪੀ ਕੇ।
ਰਾਤ ਨਵੀਂ ਨੇ ਇਹਦੇ ਪਾਊਡਰ ਲਾਇਆ ਸੀ, ਵਧੀਆ ਲਵਾ ਲਿਆ ਨੇ।
ਹੂੰ, ਪਾਊਡਰ ਹੋਰ ਲਾਵਾਂਗੇ ਅੱਜ, ਹਨਾ? ਪਾਊਡਰ ਲਾ ਕੇ ਅੱਜ ਫਿਰ ਪਾਊਡਰ ਅੱਜ ਫੇਰ ਲਾ ਕੇ ਮੈਨੂੰ ਹੈ ਲੀਚੀ ਦੀ ਪਾਊਡਰ ਲਾ ਕੇ ਮੰਮੀ ਦੀ ਮੇਰੇ ਨੇ। ਆ ਕੀ ਹੋ ਗਿਆ ਓਏ? ਕਿਹੜੇ ਇੱਥੇ ਕੀ ਹੈ? ਆ ਕੀ ਹੈ?
ਇਹਦੇ ਕੁਛ ਵੱਜਿਆ ਹੋਣਾ, ਮੂੜੀ ਮੂੜੀ ਉਧਰ ਟੱਪ ਜਾਂਦੀ ਹੈ ਨਾ ਉਹਨਾਂ ਦੇ ਕੋਠੇ ਤੇ।
ਖੜ ਜਾ।
ਹਾਂਜੀ, ਕੱਲ੍ਹ ਜਿਹੜੀ ਮੱਖਣੀ ਬਣਾਈ ਸੀ ਰਾਤ, ਤੇ ਉਹ ਆਪਾਂ ਨੇ ਗਰਮ ਧਰਤੀ, ਤੇ ਜਦੋਂ ਇਹਦਾ ਘਿਓ ਬਣ ਗਿਆ ਫਿਰ ਮੈਂ ਪੁਣ ਕੇ ਡੱਬੇ 'ਚ ਪਾ ਦੂੰਗੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਆਪਾਂ ਚੱਲੇ ਆਂਗੇ ਰੱਖੜੀ ਬੰਨ੍ਹਣ, ਤੇ ਲੈ ਕੇ ਚੱਲਦੀ ਹਾਂ ਮੈਂ ਤੁਹਾਨੂੰ ਵੀ ਨਾਲ ਆਪਦੇ ਪੇਕਿਆਂ ਨੂੰ। ਤੇ ਕੰਮ ਆਪਾਂ ਨੇ ਸਾਰੇ ਕਰ ਲਏ, ਰੋਟੀ ਪਾਣੀ ਆਪਾਂ ਖਾ ਕੇ ਤੁਰੇ ਆਂਗੇ। ਇਹ ਦਿਖਾਉਣੀ ਆ ਤੁਹਾਨੂੰ, ਨਵੀਂ ਵੀ ਤਿਆਰ ਹੋ ਗਈ ਨਾਲੇ। ਆਹ ਦੇਖੋ, ਇੱਕ ਇੱਕ ਕੰਮ ਮੈਂ ਸਾਰਾ ਕਰਕੇ ਫੇਰ ਤੁਰਦੀ ਹੁੰਦੀ ਹੈਗੀ। ਆਹ ਸਾਡਾ ਬੈਗ ਪੈਕ ਕੀਤਾ ਹੈਗਾ, ਖਾਲੀ ਹੈ ਵੈਸੇ, ਕੁਛ ਨਹੀਂ ਇਹਦੇ 'ਚ। ਹੈਲੋ ਨਵੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਨਵੀ ਦੇਖੋ ਤਿਆਰ ਹੋ ਗਈ, ਨਵਾਂ ਟੌਪ ਪਾਇਆ ਨਵੀ ਨੇ, ਇੱਕ ਇਹਨੂੰ ਹੋਰ ਮਿਲ ਜੂ। ਗਿੱਚੀ ਸਾਡਾ ਘਰ ਰਹੂਗਾ ਹੈ ਨਾ। ਚਲੋ ਅੱਜ ਤੁਹਾਨੂੰ ਪੁੱਛੋ ਮੰਡੀ ਦੀ ਸੈਰ।
ਮੈਂ ਸਿੱਖ ਸਕਦੀ।
ਹਮ, ਸਿੱਖੂੰਗੀ ਮੈਂ। ਤੇ ਹਾਂਜੀ, ਆਪਾਂ ਕੋਠੇ ਗੁਰੂ ਤੋਂ ਬੱਸ ਚੜਾਂਗੇ। ਨਵੀ ਦੇ ਡੈਡੀ ਜਾਂਦੇ ਸਾਨੂੰ ਉਤਾਰਨ, ਉੱਥੋਂ ਤੱਕ ਚੜ੍ਹਾਏ ਆਉਣਗੇ ਸਾਨੂੰ। ਨਵੀ ਮੂਹਰੇ ਬੈਠੀ ਹੈ।
ਹਾਂਜੀ, ਕੋਠੇ ਗੁਰੂ ਪਹੁੰਚ ਗਏ ਅਸੀਂ। ਇੱਥੋਂ ਬੱਸ ਚੜਾਂਗੇ ਭੁੱਚੋ ਮੰਡੀ ਵਾਲੀ। ਤੇ ਰੌਣਕ ਲੱਗੀ ਪਈ ਆ ਪੂਰੀ। ਬਸ ਆਪਾਂ ਰੱਖੜੀਆਂ ਲੈ ਲਈਏ ਇੱਥੋਂ, ਨਾਲੇ ਮਠਿਆਈ ਲੈ ਲਈਏ। ਰੱਖੜੀਆਂ ਕਰਕੇ ਰੌਣਕ ਲੱਗੀ ਪਈ ਆ ਪੂਰੀ ਬਾਜ਼ਾਰ 'ਚ। ਇੱਥੇ ਲੱਗੀ ਪਈ। ਸਤਿ ਸ਼੍ਰੀ ਅਕਾਲ ਬੂਆ। ਤਾਂ ਬੂਆ ਤਾਂ ਮਰਨ ਵਾਲੀ ਹੋ ਗਈ। ਹਾਂਜੀ, ਪਹੁੰਚ ਗਈ ਮੈਂ ਭੁੱਚੋ ਮੰਡੀ। ਅਰਮਾਨ ਖੜਾ ਦੇਖੀ। ਸਤਿ ਸ਼੍ਰੀ ਅਕਾਲ, ਕਿਵੇਂ, ਠੀਕ ਹੈ ਤੂੰ?
ਹਾਂ, ਹੁਣ ਤਾਂ ਠੀਕ ਆ।
ਐਨ ਇਹਨੂੰ ਪਤਾ ਲੱਗ ਗਿਆ ਵੀ ਹੈਲੋ ਕਰ ਲਈ। ਕਿਵੇਂ ਹੈ ਅਰਮਾਨ?
ਠੀਕ ਹੈ।
ਆ ਦੇਖ, ਸਾਡੇ ਸਾਰੇ ਆਏ ਬੈਠੇ ਗੇ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਕਿੱਧਰ ਬੈਠੀ ਹੈ?
ਆ ਬੈਠੀ।
ਕਿਵੇਂ ਵੀ, ਠੀਕ ਹੈ?
ਠੀਕ ਆ।
ਚੱਲ ਮਿਲਦੀ ਹਾਂ ਹੁਣ ਮੈਂ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ। ਹੈਲੋ ਹੈਲੋ ਕਰਦੇ ਆਏ ਕਰੀ ਕਰੀ ਹੈਲੋ
ਨਾ, ਐ ਨਹੀਂ ਕਰਦੇ ਹੁੰਦੇ, ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ ਵੀ ਕਰਦੇ।
ਵੀਰ ਕਿਵੇਂ ਕਰਦੇ ਹੁੰਦੇ ਆ? ਸਤਿ ਸ਼੍ਰੀ ਅਕਾਲ।
ਉਹ ਦੇਖ ਨਾਨੀ ਬੈਠੀ, ਨਾਲੇ ਜੱਸ ਬੈਠਾ, ਇੱਧਰ ਰਿੰਪੀ ਮਾਸੀ ਬੈਠੀ ਆ। ਹੈਲੋ, ਸਤਿ ਸ਼੍ਰੀ ਅਕਾਲ ਕਹਿੰਦੀ ਹੈ। ਸਤਿ ਸ਼੍ਰੀ ਅਕਾਲ ਕਰਦੀ ਹੈ ਮਾਸੀ। ਮਾਸੀ ਸਾਨੂੰ ਸਪੈਸ਼ਲ ਮੈਂ ਇਹਨੂੰ ਬੁਲਾਇਆ ਸੀਗਾ ਵੀ ਰਿੰਪੀ ਮੈਨੂੰ ਮਿਲ ਕੇ ਜਾਈ, ਤੇ ਇਹ ਨੇੜੇ ਹੈਗੀ ਤੇ ਫਿਰ ਇਹ ਆ ਗਈ ਚੱਲ। ਤੇ ਇੱਧਰ ਬੇਅੰਤ ਬੈਠੀ ਹੈ। ਆਇਆ ਨੂੰ ਤਾਂ ਸਾਨੂੰ ਥੋੜਾ ਟਾਈਮ ਹੋ ਗਿਆ ਤੇ ਫਿਰ ਮੈਂ ਕਿਹਾ ਚੱਲ ਹੁਣ ਰੱਖੜੀ ਰੁੱਖੜੀ ਬੰਨਾਂਗੇ। ਆ ਕਿਵੇਂ ਕਰਦਾ ਹੈ ਨਾ ਉਹ ਤੇਰੀ ਸ਼ਰਾਰਤੀ ਹੈ ਇਹ ਨਾ, ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੀ, ਕਹਿੰਦੀ ਮੇਰੀ ਮੰਮੀ ਹੈ। ਇੱਧਰ ਤੇ
ਇਹ ਇੱਕੋ ਜਿਹੇ ਲੱਗਦੇ ਆ।
ਆ ਗਿਆ ਮੇਰਾ ਭਰਾ ਰੱਖੜੀ ਵਾਲਾ। ਆ ਮੇਰੀ ਚਾਚੀ ਖੜੀ।
ਵਧੀਆ।
ਅਸੀਂ ਬਾਹਲੇ ਟਾਈਮ ਤੇ ਆਏ ਆਂਗੇ, ਉਹੀ ਲਾਤਾ ਤੈਨੂੰ।
ਚੱਲ।
ਚੱਲ।
ਪਾਣੀ ਪਿਆ।
ਹੁਣ ਬੰਨਾਂਗੇ ਅਸੀਂ ਰੱਖੜੀ।
ਪਾਣੀ ਨਿਕਲਣਾ।
ਇੱਕ ਮਿੰਟ ਮਾਸੀ, ਮਾੜਾ ਕੇ ਇੱਧਰ ਚੱਕਿਓ।
ਦੌਰਾ ਦਿੱਤਾ ਕਰ, ਫੋਟੋ ਕਰਾ ਢਿੱਲਾ ਕਰ।
ਨਹੀਂ ਮੜੇ ਇੱਧਰ ਨਾ।
ਜਾ ਨਾ ਪੀ।
ਕੋਈ ਖਿੱਚ ਦੋ।
ਇੱਥੇ ਚੱਕੀ ਮਾਮਾ।
ਇੱਥੇ
ਮੰਮੀ ਚੱਕੀ ਇੱਧਰ ਨੂੰ।
ਪਹਿਲਾਂ ਟੈਕਸ ਅੰਦਰ ਲੱਗ ਲਓ ਜੀ, ਸਾਡੇ ਭਰਾ ਦੇ ਅਸੀਂ ਰੱਖੜੀ ਬੰਨ੍ਹਤੀ।
ਨਹੀਂ ਹੋਈ ਹੋਈ।
ਇੱਕ ਭੈਣ ਸਾਡੀ ਹਜੇ ਆਈ ਨਹੀਂ ਗੀ। ਤੇ ਹੁਣ ਆਹ ਸਾਰਾ ਸੀ ਤੇ ਪਰਮਾਤਮਾ ਮੇਰੇ ਭਰਾ ਦੀ ਵੱਡੀ ਸਾਰੀ ਉਮਰ ਕਰੇ।
ਨਾ ਇਹ ਕੋਈ ਕੋਈ ਇਹ
ਇੱਕ ਮਿੰਟ।
ਲੈਣੇ ਪੈਸੇ ਆਰਡਰ ਦੇ ਕੇ ਨਹੀਂ ਲੈਣੇ ਮਿਲਾ।
ਚੱਲ ਅਰਮਾਨ, ਤੇਰੇ ਵੀ ਬੰਨਾਂ।
ਹਾਂ,
ਮਾਸੀ ਦੀ ਫੋਟੋ ਕਰਾ ਦੇ।
ਪਰ ਥੋੜੇ ਕਰਦੇ ਥੋੜੇ।
ਕੋਈ ਲੈ।
ਇੱਕ ਮਿੰਟ। ਹਾਂ, ਹੁਣ ਬੈਠੋ।
ਇੰਨੀ ਸਾਰੀ ਪ੍ਰਮਾਤਮਾ ਕਮਾਈ ਤੇ ਬਰਕਤ ਪਾਵੇ,
ਮੰਮੀ ਚ
ਵਾਹਿਗੁਰੂ ਬਾਲਾ ਵਾਲਾ ਦੇਵੇ, ਇਹਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਤੇ ਆਪਦੇ ਭੈਣਾਂ ਦੇ ਸਿਰ ਤੇ ਹੱਥ ਧਰੇ ਬਸ।
ਆਏ ਆਏ ਆਏ।
ਹਾਂ,
ਚੱਕੀ ਖੜੀ ਰਹੀ।
ਵੇ ਵੇ ਸਾਨੂੰ ਨਹੀਂ, ਅਸੀਂ ਭਾਵੁਕ ਜਿਹਾ ਹੋ ਗਿਆ, ਮਨ ਹੱਸ ਕੇ ਬੁਲਾ ਲਿਆ ਕਰੋ ਨਾ, ਇੰਨਾ ਹੀ ਬਹੁਤ ਆ ਸਾਡਾ।
ਮੰਮੀ, ਇੱਧਰ ਚੱਕੀ।
ਹਾਂ, ਇਹਨੇ ਤਾਂ ਸਾਰਿਆਂ ਨੂੰ ਪਹਿਲਾਂ ਬੰਨ ਲਿਆ ਤੇ ਉੱਥੇ ਦੁਕਾਨ ਤੋਂ ਲੈ ਕੇ ਉੱਥੇ ਹੀ। ਲੈ ਹੁਣ ਤੂੰ ਪਾਸੇ ਹੋ ਜਾ। ਆਏ ਤਾਂ ਮੰਨਣਾ ਨਹੀਂ ਸੀ ਪਹਿਲਾਂ।
ਮੇਰੇ ਵੀ ਬੰਨੋ।
ਕੋਈ ਨਾ ਬੰਨਾਂਗੇ।
ਮੰਮੀ, ਇੱਧਰ ਚੱਕੀ।
ਅਰਮਾਨ ਦੰਦ ਦਾ ਬਸ
ਅਰਮਾਨ, ਇੱਧਰ ਚੱਕੀ।
ਮੰਮਾ ਦੇ ਨਾ ਮੈਂ ਤੇਰੇ ਦੇਖ ਮਿੰਟੋ ਮਿੰਟ ਹੀ ਖਿੱਚਦਾ।
ਚਾਚੇ ਦੀ ਨਹੀਂ ਬੰਨਣੀ ਰੱਖੜੀ। ਇਹ ਸਾਡਾ ਸੋਹਣਾ ਸੋਹਣਾ ਬੱਚਾ ਜਿਉਂਦਾ ਵਸਦਾ ਰਵੇ, ਲੰਬੀਆਂ ਉਮਰਾਂ ਮਾਣੇ, ਤਰੱਕੀਆਂ ਮਾਣੇ ਨਾ।
ਆਏ ਖਿੱਚਦੇ ਹੁੰਦੇ ਮਿੰਟੋ ਮਿੰਟ,
ਇਹ ਹੈ ਜਿਹੜਾ ਕਾਡੂ ਮਾਡੂ ਕਾਡੂ ਮਾਡੂ, ਪਤਾ ਨੀ ਕੀ ਹੁੰਦਾ ਨਾ। ਜਦ ਤੈਨੂੰ ਬੈਠਣਾ ਨਹੀਂ ਆਉਂਦਾ ਗਾ, ਜਦ ਤੇਰੇ ਆਪਾਂ ਬਾਅਦ ਚ ਬੰਨ ਦਿਆਂਗੇ ਹਨਾ, ਐ ਕਰਾਂਗੇ।
ਕਿਉਂਕਿ ਅਸਲ ਨਾਸਾ ਨਹੀਂ ਆਪਣਾ ਸਭ ਦੀ ਫੋਟੋ ਸੋਹਣੀ ਆ ਗਈ, ਤੇਰੀ ਕਾਲੀ ਆ ਗਈ।
ਮੰਮੀ, ਇੱਧਰ ਚੱਕੀ। ਆ ਬੋਲੀ ਨਾ ਹੁਣ, ਇੱਕ ਥਾਂ ਤੇ ਖੜੀ ਹੋ। ਹਾਂ, ਹੁਣ ਠੀਕ।
ਹੱਸ, ਦੰਦ ਕੱਢ ਕੱਢ। ਲੱਡੂ ਕਿਵੇਂ ਖਾਏਗਾ?
ਆ ਦੋ ਵੀਰ ਨੂੰ
ਹੂੰ।
ਸਾਹ ਮੈਨੂੰ ਕੋਲ ਨਹੀਂ ਕਹਿੰਦਾ, ਪਰ ਆਏ ਸੋਹਣੀ ਆਉਂਦੀ ਹੁੰਦੀ ਹੈ ਫੋਟੋ।
ਹਾਂ, ਫੋਟੋ ਕਿੱਥੇ ਤੇਰੀ?
ਡੈਡੀ ਲਓ ਡੈਡੀ।
ਮੈਂ ਖਿੱਚਾਂ ਫੋਟੋ ਮੇਰਾ।
ਇਹ ਤਾਂ ਮੇਰੀ ਭਰਜਾਈ ਬਹੁਤ ਸਿਆਣੀ ਹੈਗੀ ਤੇ ਪਰ ਹੁਣ ਇੱਕ ਵਾਰ ਕੰਮ ਨਾ ਮਾਰ। ਇਹ ਜਦੋਂ ਦੀ ਵਿਆਹੀ ਆਈ ਹੈ ਤੇ ਬਹੁਤ ਵਿਚਾਰੀ ਸਾਡਾ ਧਿਆਨ ਰੱਖਦੀ ਹੈਗੀ ਤੇ ਮੈਂ ਕਹਿੰਦੀ ਹਾਂ ਇਹੋ ਜਿਹੀਆਂ ਭਰਜਾਈਆਂ ਸਭ ਦੇ ਹੋਣ। ਸਾਡਾ ਬਹੁਤ ਉਹ ਕਰਦੀ ਹੈ, ਦੁੱਖ ਸੁੱਖ 'ਚ ਵੀ ਖੜਦੀ ਹੈਗੀ, ਸਾਡੇ ਹਰੇਕ ਮਤਲਬ ਸਾਨੂੰ ਉਹ ਕਰਦੀ ਹੈਗੀ ਤੇ ਮੇਰਾ ਭਰਾ ਵੀ ਬਹੁਤ ਉਹ ਕਰਦਾ।
ਆਇਆ ਤੂੰ ਵੀ ਉਧਰ ਹੈਲੋ। ਹੈਲੋ।
ਚਾਚੀ ਭੈਣ ਦੇ ਪਰ ਇਹ ਸਾਡੀ ਕਬੂਤਰੀ ਜੀ।
ਫੋਟੋ ਖਿੱਚਦੇ। ਉਹ ਕਿਹੜਾ
ਇਹ ਆ ਭੂਆ ਦੀ ਭਤੀਜੀ।
ਏ ਦੇਖੀ।
ਭੂਆ ਦੀ।
ਡੈਡੀ
ਅਸੀਂ ਵੀ ਸ਼ੌਂਕ ਨਾਲ ਹੀ ਬੰਨ੍ਹਦੀਆਂ,
ਡੈਡੀ ਏ ਆਏ
ਕੋਈ ਗੁੱਸਾ ਨਾ ਕਰੇ ਹਨਾ।
ਏ
ਡੈਡੀ
ਕੋਈ ਐ ਨਹੀਂ ਕਹਿੰਦਾ ਵੀ ਮੇਰੇ ਬੰਨੀ ਸਾੜੀ। ਸਾਡੀ ਖਿੱਚ ਦੇ ਭਰਾਵਾ ਚੁੱਕੋ
ਅਰੇ
ਆ ਸੀ ਵੀਰ ਜੀ ਆਈ ਆ ਲੈ।
No, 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 no.
ਨਹੀਂ ਵਿਦਿਆ ਤਾਂ ਯਾਰ ਅੱਛਾ ਇਤਿਹਾਸ
ਜੀ ਚੀਜ਼ੀਆਂ ਵਰਤ ਚੀਜ਼ੀਆਂ।
Hello.
ਆਓ ਲੈ।
ਭਾਈ ਦਾ ਘਰ ਦਾ ਕਿੱਧਰ ਆ?
ਇਹਨੂੰ ਪਤਾ ਨਹੀਂ, ਇਹਨੂੰ ਸੂਟ ਪਟ
ਡੈਡੀ
ਬਸ ਡੈਡੀ ਕਹਿੰਦਾ ਵਾਹਿਗੁਰੂ ਇਹਨੂੰ ਤੰਦਰੁਸਤੀਆਂ ਬਖਸ਼ੇ ਤੇ ਸਿਆਣਾ ਹੋਵੇ। ਜੱਚੀ
ਡੈਡੀ ਡੈਡੀ
ਨਹੀਂ ਜਾ ਸਦਾ ਕੈਪਟਨ ਦਾ ਉਹ ਛੱਡ ਕੇ ਆਊਗਾ ਨਾ ਜੀ। ਇੱਥੇ ਬਹਿ ਜਾ, ਬੁੱਕਲ ਤੇ ਬਹਿ ਜਾ।
ਡੈਡੀ ਡੈਡੀ ਡੈਡੀ
ਸਾਡੀ ਵੀ ਨਹੀਂ
ਇੱਧਰ ਆ ਜਾਂਦਾ ਨਹੀਂ, ਇੱਥੇ ਬੈਠ ਨਾ।
ਡੈਡੀ
ਪਾਪੇ ਜੀ ਦੀ ਅਸੀਂ ਰੱਖੜੀ ਤਾਂ ਬੰਨ੍ਹਦੇ ਹੁੰਦੇ ਹਾਂ ਕਿਉਂਕਿ ਸਾਡਾ ਜਿਹੜੇ ਚਾਚਾ ਜੀ ਸੀਗੇ ਉਹਦੇ ਨਾਲ ਹੀ ਬੰਨ੍ਹਦੇ ਹੁੰਦੇ ਹਾਂ।
ਹੁਣ ਇੱਥੇ ਇੱਥੇ
ਇੱਧਰ ਕਿਉਂ ਚਾਚੂ ਨੂੰ ਚਾਹ ਹੈ ਖੇਡਦਾ ਹੁੰਦਾ ਹੈ ਤੇ ਮਾਰਦੇ ਹੁੰਦੇ ਆ।
ਨਹੀਂ ਹੁਣ ਤੇ
ਮੈਂ ਧੀ ਲਾਡਲੀ ਬਾਬਲ ਦੀ, ਬਾਬਲ ਜਾਨ ਬਾਬਾ ਮੇਰੇ ਤੋਂ।
ਦੱਸ।
ਧੱਕਾ ਹੀ ਨਹੀਂ ਜਾਂਦਾ ਹੈ।
ਇਹਦੇ ਨੂੰ ਮਾਰ।
ਮੈਂ ਲਾਉਂ ਤੇਰੇ ਛੱਤਰ ਇੱਥੇ ਧੱਕੇ ਮਾਰੀ ਨਾ ਤੂੰ ਹੈ। ਇਹ ਸਾਡੀ ਕੁੜੀ ਰੁੱਸ ਗਈ ਸੀਗੀ
ਮੇਰਾ ਕਹਿਣਾ ਸਾਰੀ ਤਾਂ ਯਾਰ ਹੀ ਫੜ
ਵਿਆਹ ਤਾਂ ਆਇਆ।
ਹਾਂ।
ਆ ਮਾਸੀ ਦੀ ਕੁੜੀ ਹੈਗੀ ਆ ਲੈ।
ਤੇ ਖੜਾ ਹੋ।
ਬਸ ਫੜ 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 ਆ ਲੈ ਬੈਨ ਹੂੰ ਆ ਲੈ ਦੋ।
ਚੱਲ ਖੜਾ।
ਨਵੀਂ ਤਾਂ ਮੇਰੇ ਕੋਲ ਹੀ ਹੈ। ਇੱਧਰ ਮੇਰਾ ਜੱਫਾ ਥੋੜਾ ਛੋਟਾ ਹੈ। ਚੱਲ ਚੱਲ ਇਹਦੀ ਬੰਨ ਦਿੰਨੇ ਆ ਹਨਾ, ਬੰਨ੍ਹ ਦਈਏ ਰੱਖੜੀ।
ਕਿੰਨਾ ਕੁ ਟਾਈਮ?
ਹਾਂ, ਆਹ ਦੇਖ, ਇੱਕ ਬੇਅੰਤ ਬੂਆ ਨੇ ਬੰਨੀ ਹੈ, ਇੱਕ ਛਿੰਦਰ ਬੂਆ ਨੇ ਬੰਨੀ ਹੈ ਨਾ ਡੈਡੀ ਦੀ, ਤੇ ਕਿਉਂਕਿ ਡੈਡੀ ਕੰਮ ਤੇ ਗਿਆ ਵਿਆ, ਆਇਆ ਨਹੀਂ ਹਜੇ, ਉਹਨੂੰ ਟਾਈਮ ਲੱਗੂਗਾ।
ਲੈ ਆ ਡੈਡੀ ਨੂੰ
ਤੇ ਆਹ ਹੈਗੀ ਹੈ ਸਾਡੀ ਫਰੂਟੀ, ਟੂਟੀ ਫਰੂਟੀ। ਹੈਲੋ ਕਰ ਦੇ, ਹੈਲੋ ਕਰੀ ਟੂਟੀ ਫਰੂਟੀ।
ਖੋਲਣਾ ਖੋਲਣਾ, ਹੈਲੋ ਕਰ ਦੇ।
ਵਾਲੀ ਭੈੜੀ ਹੈ।
ਗੇੜਾ ਦੇ ਦੇ ਧਾਗੇ ਦਾ ਗੇੜਾ।
ਅਸੀਂ ਹੁਣ ਬੱਸ ਤੇ ਜਾਣਾ, ਪਹਿਲੀ ਵਾਰ ਬੱਸ ਤੇ ਆਏ ਆ, ਜਾਂਦੇ ਹੈਗੇ। ਹਾਂ, ਚੰਗਾ ਚੰਗਾ ਬਾਬਾ ਜੀ, ਠੀਕ ਆ, ਚੱਲ ਠੀਕ ਆ, ਚੰਗਾ, ਬਾਏ ਅਰਮਾਨ, ਜਾਂਦੇ ਆ ਅਸੀਂ।
ਸਹੀ ਚ ਤਾਂ ਮੂੰਹ ਇਹਦਾ ਨਵੀਂ ਦਾ ਇਹਦੇ ਕਰੇ ਕਿ ਮੋਟਰਸਾਈਕਲ ਤੇ ਕੀ ਜਾਂਦਾ।
ਹੋਰ ਬੋਲ।
ਉਹ ਨਵੀਂ ਕੋਲ ਹੈਗੇ ਪੰਜਾਹ ਰੁਪਏ।
ਲੈ ਕੇ ਗਈ ਸੀ ਕੁੜਤਾ ਵੀ ਲੈ ਗਈ।
ਆਹੋ ਪਸੰਦ ਆ ਹੁਣ ਤੇਰਾ ਸੂਟ ਹੈ?
ਆ ਦੀਵਾਲੀ ਪੜਾਉਣੀ ਜਾਂਦੀ ਸਾਈਕਲ ਇਹਨੂੰ
ਹਾਂ, ਕੁੜਤਾ ਪਜਾਮਾ ਪਤਾ ਨਹੀਂ ਕੀ ਲੈ ਗਈ ਸੀ, ਮੇਰੇ ਕੋ ਆ ਕੇ ਇੱਥੋਂ ਲੈ ਕੇ ਗਈ ਹੈ।
ਲੈ ਕੇ ਗਈ ਸੀਗੀ।
ਆ ਲਓ ਅੰਕਲ,
ਮੇਰੇ ਵਾਸਤੇ ਸੂਟ ਲੈ ਕੇ ਗਈ ਆ ਉਹ।
ਹਾਂ, ਪਤਾ ਮੈਂ
ਆਹ ਵਾਲਾ ਰੈਂਪੀ ਨੇ ਸੂਟ ਪਸੰਦ ਕੀਤਾ ਗਾ ਤੇ ਅਸੀਂ ਇਹਨੂੰ ਮੰਮੀ ਨੀ ਯਾਦ ਆਉਣੀ ਨੇ, ਅਸੀਂ ਵੀ ਮਾਵਾਂ ਵਰਗੀਆਂ ਇਹਦੇ, ਤੇ ਇਹਦੀ ਮਾਸੀ ਵੀ ਹੈਗੀ ਹੈ ਤੇ ਉਹ ਤੋਂ ਤੁਰਿਆ ਨਹੀਂ, ਉਹ ਕਹਿੰਦੀ ਤੁਸੀਂ ਦਵਾ ਦਿਓ, ਤੇ ਅਸੀਂ ਦੋਨਾਂ ਭੈਣਾਂ ਨੇ, ਮੈਂ ਕਿਹਾ ਚੱਲ ਕੋਈ ਨਾ, ਮੈਂ ਕਿਹਾ ਇਹਨੂੰ ਮਿਲਣ ਵਾਸਤੇ ਬੁਲਾਇਆ ਸੀਗਾ, ਇਹਨੂੰ ਮੈਂ ਕਿਹਾ ਚਲੋ ਕੱਪੜੇ ਵੀ ਦਵਾਵਾਂਗੇ। ਰੋਈ ਨਾ ਹੁਣ ਨੀ ਰਹਿੰਦੀ, ਲੈ ਮਾਵਾਂ ਵਰਗੀਆਂ ਹੀ ਹੁੰਦੀਆਂ ਭੈਣਾਂ।
ਹੱਸਦਾ ਹੱਸਦੀ ਜਾਈ।
ਰੋਇਆ ਨਾ ਕਰ ਪੁੱਤ, ਰੋਇਆ ਨਾ ਕਰ, ਕੋਈ ਗੱਲ ਨਹੀਂ।
ਠੀਕ ਹੈ, ਮੈਂ ਇਹਨੂੰ ਅਸੀਂ ਫੋਨ ਤੇ ਵੀ ਗੱਲ ਕਰਦੇ ਇਹਦੇ ਨਾਲ, ਮੈਨੂੰ ਕਿਹਾ ਗਾ ਜੇ
ਜੇ ਰੋਈ ਆ ਮੈਂ ਇਹਨੂੰ ਬੁਲਾਉਣਾ ਹੀ ਨਹੀਂ ਆਪਾਂ। ਹੱਸਦੀ ਜਾਈ ਆਪੇ
ਨਹੀਂ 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 ਨਹੀਂ, ਰੋਈਦਾ ਨਹੀਂ ਹੁੰਦਾਗਾ।
ਸਿੱਧੀ ਗੱਲ ਹੈ।
ਪੁੱਛਣ ਲੱਗ ਗਿਆ ਵੀ ਪਤਾ ਨਹੀਂ ਕੀ ਖਾ ਕੇ ਆਈ ਆ।
ਉਹ ਪੁੱਤ, ਮੇਰੀ ਗੱਲ ਸੁਣ, ਉਹਦੀ ਲਿਖੀ ਉਹਨੀ ਕੀ ਸੀਗੀ, ਇੰਨਾ ਨਹੀਂ ਸੋਚੀਦਾ ਹੁੰਦਾ।
ਹਾਂ ਲੈ ਫੇਰ ਕੀ ਹੈ। ਇਹ ਅੰਕਲ ਨੇ ਵੀ ਰਿੰਪੀ ਨੂੰ ਨਾ ਸ਼ਗਨ ਦੇ ਕੇ ਤੋਰਿਆ ਗਾ, ਕਹਿੰਦੇ ਤੂੰ ਟੈਨਸ਼ਨ ਨਾ ਲੈ ਤੇ ਪ੍ਰਮਾਤਮਾ ਬਾਹਲਾ ਬਾਹਲਾ ਦੇਵੇ, ਇਹਨਾਂ ਦੀ ਵੀ ਕਮਾਈ 'ਚ ਬਰਕਤ ਪਾਵੇ।
ਕੋਈ ਗੱਲ ਨੀ, ਕੋਈ ਗੱਲ ਨਹੀਂ,
ਤੇ ਇੱਥੇ ਬਹੁਤ ਸੋਹਣਾ ਕੱਪੜਾ ਹੈਗਾ ਤੇ ਜਿਹੜੇ ਵੀ ਮੇਰੀਆਂ ਭੈਣਾਂ ਦੇਖਦੀਆਂ ਇੱਥੇ ਜ਼ਰੂਰ ਆਇਓ ਭੁੱਚੋ ਮੰਡੀ ਗਿਆਨੀ ਮਾਰਕੀਟ, ਗਿਆਨੀ ਮਾਰਕੀਟ 'ਚ। ਅੰਕਲ ਕਹਿੰਦੇ ਤੂੰ ਮੇਰੇ ਕੋਲੇ ਆ ਕੁੜੀਏ, ਕਹਿੰਦੇ ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਲੈ, ਫਿਰ ਇੰਨਾ ਜੇ ਨੂੰ ਰਿੰਪੀ ਤੇਰਾ ਕਰਦੇ, ਫਿਰ ਹੋਰ ਤੈਨੂੰ ਕੀ ਚਾਹੀਦਾ? ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਹਾਂ ਚਲੋ ਅੰਕਲ, ਬਹੁਤ ਧੰਨਵਾਦ ਜੀ ਤੁਹਾਡਾ।
ਕੋਈ ਗੱਲ ਨੀ, ਕੋਈ ਗੱਲ ਨੀ।
ਹਾਂਜੀ, ਭੁੱਚੋ ਮੰਡੀ ਤੋਂ ਆ ਕੇ ਫਿਰ ਮੈਂ ਬਾਗੀ ਸੀਗੀ, ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ ਜ਼ਰੂਰੀ, ਤੇ ਕੋਈ ਆਏ ਸੀਗੇ ਇੰਗਲੈਂਡ ਤੋਂ ਜਿੱਥੇ ਜਸ਼ਨ ਰਹਿੰਦਾ ਸੀ, ਫਿਰ ਮੈਂ ਉਹਨਾਂ ਨੂੰ ਮਿਲਣ ਵਗ ਗਈ ਕੋਠੀ, ਤੇ ਤਾਂ ਕਰਕੇ ਫਿਰ ਮੈਨੂੰ ਟਾਈਮ ਲੱਗ ਗਿਆ। ਸ਼ਾਮ ਨੂੰ ਫਿਰ ਆ ਕੇ ਫਟਾਫਟ ਮੈਂ ਸਾਰੇ ਕੰਮ ਕੀਤੇ, ਹਨੇਰਾ ਹੋ ਗਿਆ, ਰਾਤ ਨੂੰ ਅੱਠ ਨੌ ਵੱਜ ਗਏ, ਨੌ ਵੱਜ ਗਏ ਸੀਗੇ ਮੈਨੂੰ ਰੋਟੀ ਬਣਾਉਂਦੀ ਨੂੰ ਵੀ, ਕਿਉਂਕਿ ਆ ਕੇ ਫਿਰ ਕਿੰਨਾ ਕੰਮ ਹੋ ਜਾਂਦਾ ਗਾ ਬੰਦੇ ਨੂੰ। ਅਤੇ ਉਸ ਤੋਂ ਬਾਅਦ ਫਿਰ ਮੈਂ ਕੋਈ ਵੀਡੀਓ ਨਹੀਂ ਬਣਾਈ ਗੀ। ਮਾਸੀ ਦੀ ਕੁੜੀ ਨੂੰ ਮੈਂ ਮਿਲਣ ਬੁਲਾਇਆ ਸੀਗਾ ਅਤੇ ਉਹ ਆ ਗਈ ਸੀ। ਉਹ ਮੇਰੀ ਮਾਸੀ ਜਿਹੜੀ ਬੱਸ ਤੋਂ ਡਿੱਗ ਕੇ ਉਹਦੀ ਡੈਥ ਹੋ ਗਈ ਸੀਗੀ, ਅਤੇ ਇਹਦੇ ਕੋਲ ਹੀ ਜਾਂਦੀ ਸੀਗੀ ਜਿਹੜੀ ਮਾਸੀ ਦੀ ਕੁੜੀ ਵੀਡੀਓ 'ਚ ਦਿਖਾਈ ਹੈ ਮੈਂ ਤੁਹਾਨੂੰ। ਅਤੇ ਫਿਰ ਮੈਂ ਇਹਨੂੰ ਆਖਿਆ ਨਾਲੇ ਤੂੰ ਮੈਨੂੰ ਮਿਲ ਜੀ ਅਤੇ ਨਾਲੇ ਮੈਂ ਕਿਹਾ ਤੈਨੂੰ ਮੈਂ ਕੱਪੜੇ ਕੁੱਪੜੇ ਦਵਾ ਦੂੰਗੀ ਚੱਲ। ਅਤੇ ਮੈਂ ਉਹਨੂੰ ਫਿਰ ਗਰਮੀ ਵਾਲਾ ਕੇਰਾਂ ਸੂਟ ਦਵਾ ਤਾ। ਫਿਰ ਮੈਂ ਜਦੋਂ ਉਹਨੂੰ ਦੇਖਿਆ ਨਾ, ਉਹ ਬਿਮਾਰ ਰਹਿੰਦੀ ਹੈ ਇੱਕ ਤਾਂ, ਅਤੇ ਨਿੱਕੀ ਜਿਹੀ ਉਮਰ ਦੀ ਹੈ, ਇੱਕ ਛੋਟਾ ਜਿਹਾ ਮੁੰਡਾ ਹੈਗਾ ਉਹਦਾ, ਚਲੋ ਹੈਗਾ ਦਸ ਗਿਆਰਾਂ ਸਾਲਾਂ ਦਾ ਹੈਗਾ। ਅਤੇ
ਹੋਰ ਬੱਚਾ ਮਤਲਬ ਹੈ ਨਹੀਂ ਗਾ। ਅਤੇ ਤਾਂ ਫਿਰ ਨਾ ਮੇਰਾ ਦਿਲ ਜਿਹਾ ਉਹਨੂੰ ਉਹਨੂੰ ਦੇਖ ਕੇ ਬਸ ਖਰਾਬ ਜਿਹਾ ਹੋ ਗਿਆ, ਕਿਉਂਕਿ ਉਹ ਦਵਾਈ ਦਵੂਈ ਖਾਂਦੀ ਹੈਗੀ, ਉਦੋਂ ਠੀਕ ਨਹੀਂ ਰਹਿੰਦੀ ਗੀ। ਜਿਵੇਂ ਉਹਨੂੰ ਗਠ ਪੈਰ ਵੀ ਉਹਦੇ ਮੁੜੇ ਪਏ ਆ, ਹੱਥ ਵੀ, ਉਂਗਲਾਂ ਵੀ, ਅਤੇ ਮੂੰਹ ਨੂੰ ਵੀ ਥੋੜ੍ਹੀ ਥੋੜ੍ਹੀ ਸੋਜ ਜਿਹੀ ਸੀਗੀ। ਅਤੇ ਕੰਮ ਨੂੰ ਬਹੁਤ ਉਹ ਹੈਗੀ, ਮੇਰੇ ਵਾਂਗੂ ਕੰਮ ਕਰਦੀ ਹੈਗੀ, ਐਂ ਕੰਮ ਨੂੰ ਨਹੀਂ ਜਮਾਂ ਉਹ ਟਿਕਦੀ ਨਹੀਂ ਗੀ। ਹੁਣ ਬਸ ਉਹ ਤੋਂ ਇੰਨਾ ਹੁੰਦਾ ਨਹੀਂ ਗਾ, ਫਿਰ ਉਹਦਾ ਮੁੰਡਾ ਵੀ ਕਰਾ ਦਿੰਦਾ, ਉਹਦੀ ਸੱਸ ਵੀ ਅਤੇ ਉਹਦੇ ਘਰ ਵਾਲਾ ਵੀ ਕੰਮ ਉਹਦੇ ਨਾਲ ਕਰਵਾਉਂਦਾ ਹੈਗਾ, ਜਦੋਂ ਵੀ ਉਹਦੇ ਕੋਲ ਟਾਈਮ ਹੁੰਦਾ ਹੈਗਾ। ਅਤੇ ਕੁਛ ਤਾਂ ਮੇਰਾ ਐਂ ਜੇ ਮਨ ਖਰਾਬ ਹੋ ਗਿਆ ਅਤੇ ਫਿਰ ਮੈਂ ਆਖਿਆ ਚਲੋ ਹੁਣ ਮੈਂ ਕੋਈ ਵੀਡੀਓ ਨਹੀਂ ਬਣਾਉਂਦੀ ਗੀ। ਹਾਂਜੀ, ਜਿਹੜੀ ਛੋਟੀ ਹੈਗੀ ਭੈਣ ਮੇਰੀ, ਉਹ ਵੀ ਆਈ ਸੀ, ਵੱਡੀ ਭੈਣ ਨਹੀਂ ਅਜੇ ਆਈ ਗੀ। ਅਤੇ ਉਹ ਤਾਂ ਸਾਨੂੰ ਪਤਾ ਨਹੀਂ ਵੀ ਕਿਉਂ ਨਹੀਂ ਆਈ ਗੀ, ਕਿਉਂਕਿ ਸਾਡੀ ਉਹਦੇ ਨਾਲ ਕੋਈ ਗੱਲ ਨਹੀਂ ਹੋਈਗੀ। ਅਤੇ ਅਸੀਂ ਦੋਨੇ ਭੈਣਾਂ ਗਈਆਂ ਸੀਗੀਆਂ ਅਤੇ ਜਦੋਂ ਉਹਦਾ ਟਾਈਮ ਲੱਗਿਆ ਉਹ ਜਾ ਆਊਗੀ। ਅਤੇ ਫਿਰ ਬਸ ਬੱਸ 'ਤੇ ਮੈਂ ਗਈ ਸੀਗੀ ਕੱਲ੍ਹ, ਮੈਂ ਬੱਸ 'ਚ ਵੀਡੀਓ ਬਣਾਉਣ ਲੱਗ ਗਈ ਅਤੇ ਮੈਨੂੰ ਲੱਗਦਾ ਸੀਗਾ ਹੋਰ ਹੀ, ਜਾਂ ਫਿਰ ਮੈਂ ਬਣਾ ਲਈ ਥੋੜ੍ਹੀ ਜਿਹੀ। ਮੈਂ ਕਿਹਾ ਚਲੋ ਹੁਣ ਜਦੋਂ ਅਸੀਂ ਯੂਟਿਊਬਰ ਬਣ ਗਏ ਤਾਂ ਵੀਡੀਓ ਤਾਂ ਬਣਾਉਣੀ ਹੈਗੀ, ਫਿਰ ਮੈਂ ਥੋੜ੍ਹੀ ਜਿਹੀ ਬਣਾ ਲਈ। ਅਤੇ ਹੁਣ ਆਪਾਂ ਵੀਡੀਓ ਦੇ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।